ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ ਉਹ ਹੁੰਦੇ ਨੇ ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਦੇ ਆ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਦੇ ਆ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ ਹੈ ਉਹ ਵੀ ਇੱਥੇ ਆ ਕੇ ਆਪਣੀ ਦਰਸ ਕਰਾ ਸਕਦੇ ਨੇ ਇਹਦੇ ਅੰਦਰ ਦੋ ਤਰੀਕੇ ਦੋ ਗੱਲਾਂ ਹੁੰਦੀਆਂ ਨੇ ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ ਸਿਰਫ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਸੀ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ ਦੋਵੇਂ ਪਾਰਟੀਆਂ ਹੁੰਦੀਆਂ ਨੇ ਜਿਹੜੇ ਵਾਕਿਨ ਵੀ ਆਉਂਦੇ ਨੇ ਸਾਨੂੰ ਪਤਾ ਵੀ ਇਸ ਏਰੀਆ ਚੋਂ ਆਏ ਨੇ ਉਹਨਾਂ ਦੇ ਲਈ ਡੈਸੀਗੇਟ ਕਿਨੂੰ ਕੀਤਾ ਜਾ ਸਕਦਾ ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ ਅੱਜ ਜਿਹੜੇ ਕੇਸ ਸੀ ਸਾਡੇ ਕੋਲ 25 ਕੇਸਸ ਦੇ ਕਰੀਬ ਹੈਗੇ ਸੀ ਜਿਹੜੇ ਸੀ ਕਮਿਸ਼ਨ ਦੀ ਤਰਫੋਂ ਲੈ ਕੇ ਆਏ ਸੀ ਕੋਈ 10 ਕੇਸਸ ਸੀ ਜਿਹੜੇ ਵਾਕਿਨ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦੇ ਹਾਂ ਤੁਹਾਨੂੰ ਕਿ ਜੇ 35-40 ਕੇਸ ਹੈਗੇ ਸੀ ਸਾਡੇ ਕੋਲ 30 ਕੇਸਸ ਦਾ ਨਿਪਟਾਰਾ ਹੋ ਚੁੱਕਿਆ ਹੈ ਉਹਨਾਂ ਦੇ ਵਿੱਚ ਕੀ ਹੁੰਦਾ ਕਈ ਵਾਰੀ ਸਮਝੌਤਾ ਕਰਵਾੜਾ ਹੁੰਦਾ ਕੰਪਰੋਮਾਈਜ਼ ਇਜ਼ ਦਾ ਬੈਸਟ ਥਿੰਗ ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ ਔਰ ਝਗੜੇ ਜਿਹੜੇ ਕੇਸ ਨੇ ਕਿਹੋ ਜਿਹੇ ਕੇਸ ਸੀਗੇ ਆਪਸ ਦੇ ਵਿੱਚ ਝਗੜੇ ਨੇ ਘਰੇਲੂ ਝਗੜੇ ਸੱਸ ਦਾ ਨੂੰਹ ਦਾ ਔਰ ਸੈਕਿੰਡ ਸੀਗਾ ਪ੍ਰੋਪਰਟੀ ਰਿਲੇਟਡ ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ ਕੋਸ਼ਿਸ਼ ਹੁੰਦੀ ਹੈ ਫੇਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਦਾ ਨਿਪਟਾਰਾ ਕੀਤਾ ਜਾਵੇ ਲੇਕਿਨ ਜਿਹੜੇ ਪ੍ਰਾਪਰਟੀ ਕੇਸਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ ਬਾਕੀ ਹੈ ਕਿ ਕੁਝ ਕੇਸਸ ਇਹੋ ਜਿਹੇ ਸੀਗੇ ਕਿ ਹਸਬੰਡ ਦੀ ਡੈਥ ਹੋ ਗਈ ਹੈ ਡੈਥ ਤੋਂ ਬਾਅਦ ਉਹ ਨੂੰ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਦਾ ਤੁਸੀਂ ਨਹੀਂ ਕੱਢ ਸਕਦੇ ਔਰ ਹੁੰਦਾ ਕੀ ਹੈ ਕਿ ਸਾਰਾ ਮੈਂ ਦੇਖਿਆ ਮਦਾਰ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ ਉਹ ਕਹਿੰਦੇ ਕਿ ਮੇਰੇ ਹਸਬੰਦ ਦਾ ਪੈਸਾ ਸੀ ਮੈਨੂੰ ਚਾਹੀਦਾ ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜੇ ਬਹੁਤ ਕੇਸਸ ਹੈ ਜੋ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜੇ ਨੂੰ ਸਮਝਾਇਆ ਜਾ ਸਕਦਾ ਹੈ ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਿਲੀਆਂ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਜੋ ਪ੍ਰਾਪਰਟੀ ਹਸਬੰਦ ਦੇ ਨਾਂ ਤੇ ਰਜਿਸਟਰਡ ਸੀ ਔਰ ਹੈ ਉਹ ਲੇਡੀ ਨੂੰ ਹੀ ਮਿਲੇਗੀ ਉਹਦੇ ਜੋ ਹਿੱਸੇ ਨਹੀਂ ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਣੇ ਆ ਉਹਦੇ ਕੋਲ ਦੋ ਬੱਚੇ ਨੇ ਤਿੰਨ ਬੱਚੇ ਨੇ ਪੜਾਉਣਾ ਵੀ ਆ ਉਹਨੇ ਉਸ ਚੀਜ਼ ਨਾਲ ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ ਹੁਣ ਮੈਂ ਇਹਨੂੰ ਵੰਡਣਾ ਉਹ ਨਹੀਂ ਹੋ ਸਕਦਾ ਇਹ ਕੋਰਟ ਦਾ ਲਾਈ ਹੈਗਾ ਜੀ ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ ਚਾਹੇ ਇਹਦੇ ਹਸਬੰਡ ਦੀ ਪ੍ਰਾਪਰਟੀ ਹੋਵੇ ਲੇਕਿਨ ਇਹ ਵੰਡਿਆ ਜਾਏਗਾ ਉਹ ਕੇਸ ਇਹਦਾ ਕੋਰਟ ਜਾਏਗਾ ਕੋਰਟ ਸੋਲਵ ਕਰੇਗਾ ਨਾ ਕਿ ਅਸੀਂ ਕਰਾਂਗੇ ਬਟ ਬਾਈ ਲਾ ਜਿਹੜੀ ਪ੍ਰਾਪਰਟੀ ਜਿਸ ਦੇ ਨਾਂ ਤੇ ਹੈ ਅਗਰ ਉਹਦੀ ਅਗਰ ਤੁਸੀਂ ਸੋਚਦੇ ਆ ਵੀ ਮੈਂ ਇਹਨਾਂ ਬੇਦਖਲ ਕਰਦਾ ਉਹ ਨਹੀਂ ਹੋ ਸਕਦਾ ਕਿਉਂਕਿ ਜੇ ਬੇਦਖਲ ਕਰਨਾ ਹੈ ਉਹ ਪਹਿਲਾ ਹੋਣਾ ਚਾਹੀਦਾ ਹੈ ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਾਈਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀਂ ਉਹ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ ਇਹਦੇ ਨਾਲ ਦੇਖੋ ਇੱਕ ਇਹ ਗੱਲ ਹੈ ਕਿ ਇਹ ਇਸੇ ਰਿਲੇਟਡ ਦੀ ਚੀਜ਼ ਹੈਗੀ ਆ ਕਿ ਇੱਕ ਲੜਕੀ ਆਈ ਹੈ ਤੇ ਉਹ ਕਹਿੰਦੀ ਕਿ ਮੇਰੇ ਨਾਂ ਮੇਰੇ ਹਸਬੰਦ ਦੇ ਨਾਂ ਦੇ ਉੱਤੇ ਇਹ ਸ਼ਾਪ ਹੈ ਕੋਈ ਬਿਜ਼ਨਸ ਹੈ ਉਹਦੇ ਨਾਂ ਦੇ ਉੱਤੇ ਹੈਗੀ ਆ ਪਰ ਹੁਣ ਜਿਹੜੇ ਸਹੁਰਾ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ ਇੱਥੇ ਆ ਕੇ ਸਾਡੀ ਸੇਵਾ ਕਰ ਫੇਰ ਤੈਨੂੰ ਅਸੀਂ ਉਹ ਦਵਾਂਗੇ ਉਹ ਪ੍ਰਾਪਰਟੀ ਕਿਰਾਏ ਤੇ ਵੀ ਚੜਾਈ ਹੋਈ ਆ ਠੀਕ ਐ ਬਲੈਕਿੰਗ ਗੱਲ ਇਹ ਹੈ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਹੀ ਘਰ ਆ ਕੇ ਰਹਿ ਰੋਟੀ ਵੀ ਪਕਾ ਸੇਵਾ ਵੀ ਕਰ ਇਹ ਕਰ ਤਾਂ ਤੈਨੂੰ ਅਸੀਂ ਇਹ ਪ੍ਰਾਪਰਟੀ ਦਵਾਂਗੇ ਨਹੀਂ ਜੇ ਉਹ ਪ੍ਰਾਪਰਟੀ ਉਹਦੇ ਹਸਬੰਡ ਦੇ ਨਾਂ ਤੇ ਹੈ ਉਹਨੂੰ ਵੋਕੇਟ ਕਰਾ ਕੇ ਦੇਖੋ ਅੱਜ ਜਿਹੜੇ ਸੀ ਕੇਸਸ ਉਹਨਾਂ ਚ ਤੇ ਡੌਰੀ ਦੇ ਇੱਕ ਦੋ ਹੀ ਕੇਸ ਸੀਗੇ ਮਗਰ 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 ਜਦੋਂ ਸਾਡੇ ਕੋਲ ਡੌਰੀ ਦੇ ਕੇਸਸ ਆਉਂਦੇ ਨੇ ਉਹਦੇ ਅੰਦਰ ਜ਼ਰੂਰ ਹੁੰਦਾ ਹੈ ਕਿ ਹੁਣ ਉਹਨੂੰ ਵਧਾ ਚੜਾ ਕੇ ਵੀ ਲਿਖਿਆ ਜਾਂਦਾ ਹੈ ਕਿ ਅਸੀਂ ਆ ਵੀ ਦਿੱਤਾ ਸੀ ਇਹ ਵੀ ਦਿੱਤਾ ਸੀ ਹੁਣ ਉਹਦੇ ਵਿੱਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ ਉਹ ਨਹੀਂ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ ਅਗਰ ਰੈਵੀਡੈਂਸ ਹੈ ਤੁਹਾਡੇ ਕੋਲ ਮੇਬੀ 10 ਸਾਲ ਬਾਅਦ ਹੁੰਦਾ ਡੌਰੀ ਦਾ ਕਿ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਹੈ ਕਿ ਅਸੀਂ ਡਾਈਵੋਰਸ ਲਈ ਜਾਣਾ ਫਿਰ ਡੌਰੀ ਦਾ 10 ਸਾਲ ਬਾਅਦ 20 ਸਾਲ ਬਾਅਦ 15 ਸਾਲਾਂ ਬਾਅਦ ਇਹ ਨਹੀਂ ਬਣਦਾ ਡੌਰੀ ਦਾ ਕੇਸ ਕਿਉਂਕਿ ਅਗਰ 15 ਇਅਰਸ ਤੋਂ ਬਾਅਦ ਤੁਸੀਂ ਪਾ ਰਹੇ ਹੋ ਡੌਰੀ ਆਈ ਥਿੰਕ ਡੋਨਟ ਥਿੰਕ ਥੈਟ ਇਜ਼ ਕਨਸਿਡਰਡ ਐਜ਼ ਇਟ ਡੌ तो दोबारा केस रजिस्टर होगा पहली बात तो यह है कि अगर कॉम्प्रोमाइज़ हो ही गए दो पार्टीज़ का राइट कॉम्प्रोमाइज़ क्यों होता है कि आगे से नहीं होना है तो कॉम्प्रोमाइज़ अगर होता है कि सिचुएशन को सेव करने के लिए सिर्फ राइट लेकिन बाद में झगड़ा वैसे का वैसे ही चलता है तो उसके लिए जो है वो एक्शन ही है उसके बाद में ठीक है सो ये तो फिर एक कंडीशन नहीं ना करने की ताकि इसको निपटाया जाए किसी तरह से आज कॉम्प्रोमाइज़ कर लो कल को फिर वही वायलेंस होएगी जाके मेरे फेसबुक पेज से जाओ ना तो मैंने सस्ता आंदा ज़्यादातर थैंक यू आंदा है ਕਿ ਤੁਸੀਂ ਸਾਨੂੰ ਜਿਹੜਾ ਫੇਵਰ ਕਰ ਰਹੇ ਹੋ ਬਹੁਤ ਜ਼ਿਆਦਾ ਕਿਉਂਕਿ ਇਹ ਕਈ ਵਾਰੀ ਹੁੰਦਾ ਕਿ ਕੁੱਟਮਾਰ ਜਿਹੜੀ ਆ ਉਹ ਸੱਸ ਕਹਿੰਦੀ ਮੈਂ ਬਜ਼ੁਰਗ ਆ ਮੈਨੂੰ ਇਸ ਟਾਈਮ ਲੋੜ ਹੈ ਆਪਣੀ ਮੈਡੀਕਲ ਦੀ ਚਾਹੀਦੀ ਲੋੜ ਹੈ ਹੈਲਥ ਦੀ ਚਾਹੀਦਾ ਸੇਵਾ ਦੀ ਲੋੜ ਹੈਗੀ ਹੈ ਲੇਕਿਨ ਇਹ ਮੇਰੀ ਨੂੰ ਜਿਹੜੀ ਹੈਗੀ ਆ ਇਹ ਨਾ ਦੇਖਭਾਲ ਕਰਦੀ ਐ ਮੈਨੂੰ ਧੱਕੇ ਮਾਰਦੀ ਐ ਮੇਰਾ ਦੇਖਭਾਲ ਨਹੀਂ ਹੁੰਦੀ ਕੁਝ ਵੀ ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ 'ਚ ਰਹਿਣੀ ਐ ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਭਾਲ ਕਰ ਸਕਦੀ ਨਹੀਂ ਬਾਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ ਪਰ ਅਗਰ ਬਜ਼ੁਰਗ ਦੂ ਧੱਕੇ ਮਾਰ